ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕਿਵੇਂ ਹੋ? ਸਭ ਠੀਕ ਠਾਕ ਹੋ? ਅੱਜ ਆਪਣੇ ਸੂਏ ਦਾ ਪਾਣੀ ਲਾਉਣ ਲੱਗੇ ਸੀ, ਨਹਿਰੀ ਪਾਣੀ। ਖਾਲ ਕੱਢਿਆ ਸੀ ਜਦੋਂ ਸੂਆ ਇਹਨਾਂ ਨੇ ਪੱਕਾ ਕੀਤਾ ਤੇ ਆਪਣੇ ਇੱਥੇ ਵਾਧੂ ਸਾਰਾ ਇੱਥੇ ਸੁੱਟ ਗਏ ਬੱਜਰ, ਤੇ ਸਾਰਾ ਖਾਲ ਪੂਰਿਆ ਹੋਇਆ ਸੀ ਤੇ ਬੰਦੇ ਲਿਆ ਕੇ ਤੜਾ ਕੇ ਤੇ ਬਾਹਰ ਕੱਢਿਆ ਆ। ਇੱਧਰ ਪੁਲੀਆਂ ਸੀ, ਪੁਲੀਆਂ ਵੀ ਬੰਦ ਆ। ਬਹੁਤ ਵੀਡੀਓ ਵਿੱਚ ਦੇਖਿਆ ਆ ਟਾਇਰ ਬੰਨ੍ਹ ਕੇ ਸਾਫ਼ ਕਰਦੇ। ਆਪਾਂ ਵੀ ਇਹਨੂੰ ਸਾਫ਼ ਕਰਕੇ ਦੇਖਣ ਲੱਗੇ ਟਾਇਰ ਬੰਨ੍ਹ ਕੇ। ਪਹਿਲਾਂ ਇੱਕ ਲੰਬਾ ਸਰੀਆ ਚਾਲੀ ਫੁੱਟ ਦਾ ਲੰਘਾ ਲਿਆ ਇਹਦੇ ਵਿੱਚ ਆਪਾਂ ਠੋਕ ਕੇ ਹਥੌੜੀ ਦੇ ਨਾਲ। ਇੱਧਰ ਆਪਾਂ ਟਾਇਰ ਬੰਨ੍ਹ ਦਾਂਗੇ ਹੁਣ। ਟਾਇਰ ਬੰਨ੍ਹ ਕੇ ਸਾਫ਼ ਕਰਕੇ ਦੇਖਦੇ ਹਾਂ ਇਹਦੇ ਨਾਲ ਹੁੰਦਾ ਸਾਫ਼ ਕਿ ਨਹੀਂ ਹੁੰਦਾ। ਇੱਧਰ ਪੁਲੀਆਂ ਦੀ ਲੰਬਾਈ ਪੈਂਤੀ ਫੁੱਟ ਹੋਣੀ ਹੈ ਘੱਟੋ ਘੱਟ। ਥੋੜ੍ਹਾ ਬਹੁਤਾ ਪਾਣੀ ਨਿਕਲਦਾ ਵਿੱਚੋਂ ਦੀ। ਇੱਧਰੋਂ ਦੀ ਸਰੀਆ ਆਪਾਂ ਠੋਕ ਠੋਕ ਲੰਘਾਇਆ ਅੰਦਰ। ਹੁਣ ਇਹਦੇ ਨਾਲ ਟਾਇਰ ਪਾ ਕੇ, ਟਰੈਕਟਰ ਪਾ ਕੇ ਖਿੱਚਦੇ ਹਾਂ ਇਹਨੂੰ, ਫਿਰ ਦੇਖਦੇ ਹਾਂ ਸਾਫ਼ ਹੁੰਦਾ ਕਿ ਨਹੀਂ।
ਅਸੀਂ ਇਹਦਾ ਮੂੰਹ ਮ- ਮਗਰਲੇ ਪਾਸੋਂ ਲਾ ਲੈਣਾ, ਸਿੱਧਾ ਆੜੂਗਾ ਤਾਂ ਖੁੱਲ ਜਾਣਾ।
ਹੂੰ ਹੂੰ
ਜਿੰਨਾ ਮਰਜ਼ੀ ਹੋ ਜੇ ਟਾਇਟ ਹੋਈ ਉਹ ਟੁੱਟਦਾ ਨਹੀਂ ਆ।
ਹੂੰ
ਮਤਲਬ ਮੂੰਹ ਆੜ ਜੀ ਬੈਕ ਨੂੰ ਕਰ ਦੇਣਾ ਨਾ।
ਅੱਛਾ ਅੱਛਾ।
ਜੇ ਸਿੱਧਾ ਰਿਹਾ ਤੇ ਫਿਰ ਤਾਂ ਕੋਈ ਚੀਜ਼ ਨਾਲ ਫਿਰ ਖੁੱਲ ਜਾਣਾ, ਸਿੱਧਾ ਹੋ ਜਾਣਾ।
ਲਫਾ ਜਾਣਾ।
ਅਸੀਂ ਸਿੱਧੇ ਵਾਲਾ ਕੰਮ ਨਹੀਂ ਕਰਨਾ।
ਮੋੜ ਦੇ ਪਿੱਛੇ ਨੂੰ
ਹਾਂ, ਅੰਦਰ ਨੂੰ ਪੂਰਾ ਕਰ ਦੇਣਾ। ਤੇ ਹੁਣ ਤਾਂ ਸਰੀਆ ਮਾੜਾ ਮੋਟਾ ਗੱਲ ਬਣੀ ਆ, ਕਈ ਵਾਰੀ ਫੇਰ ਨਾ ਲੰਘਿਆ।
ਫੇਰ ਪੰਗਾ ਪੈ ਜਾਣਾ।
ਹਾਂ,
ਨਾਲੇ ਸਿੱਧਾ ਨਹੀਂ ਹੋਣਾ ਮੁੜ ਕੇ ਜਿੱਦਾਂ ਬਚਾ ਕੇ।
ਆਹ ਵੇਖ ਨਾ ਕਿੱਦਾਂ ਖੁੱਲ ਜੂਗਾ, ਤਾਰ ਬੰਨ ਦੂ, ਸਰੀਆ ਅੰਦਰ ਚਲ ਗਿਆ ਉਧਰ
ਹੂੰ ਇਹਦੇ ਨਾਲ ਬਾਅਦ ਤਾਰ ਦੇ ਵਾਲ ਮਾਰਦੇ ਆ, ਇੱਥੇ ਮਾਰ ਸੱਟ ਇੱਥੇ।
ਖੁੱਲ ਜਾਣਾ। ਹੁਣ ਜ਼ੋਰ ਲਾਏਗਾ ਆਹ ਚੀਜ਼ ਉਹਨਾਂ ਨੂੰ, ਸਰੀਆ ਟੁੱਟ ਜਾ ਟੁੱਟ ਜਾ, ਇਧਰੋਂ ਮੂੰਹ ਨਹੀਂ ਖੋਲਣ ਛੱਡਿਆ।
ਹੂੰ ਤਾਰ ਲਪੇਟਣਾ ਹੈ ਕਿ ਮਾੜਾ ਜਿਹਾ ਅੜਿਆ ਰਹੂਗਾ।
ਤੇ ਸਰੀਰ ਨੂੰ ਸਰੀਰ ਨਾਲ ਮਾਰ ਪਹਿਲਾਂ।
ਇੱਕ ਮਾਰਨਾ।
ਇਦਾਂ ਉਧਰ ਇਧਰ ਸਰੀਰ ਨਾਲ ਵੀ ਮਾਰਦੇ ਵੀ ਠਾਹ ਨੂੰ ਰਵੇ। ਹੋਰ ਲਵੇਟ ਦਈਏ?
ਨਹੀਂ, ਲੋੜ ਹੀ ਨਹੀਂ ਹੈਗੀ।
ਹੂੰ ਵੇਲਾ ਜੇ ਵਿੱਚ ਖੁੱਲ ਗਿਆ ਤਾਂ ਫਿਰ ਤੇ ਜੇਸੀਬੀ ਵਾਲਾ ਕੰਮ ਹੀ ਪੱਕਾ।
ਮਤਲਬ ਨਹੀਂ ਹੈਗਾ, ਖੁੱਲਣਾ ਹੀ ਨਹੀਂ ਹੈਗਾ। ਵੇਖ, ਜ਼ੋਰ ਮਾਰੇਗਾ, ਆਹ ਚੀਜ਼ ਇਧਰ ਨੂੰ ਖਿੱਚੀ ਜਾਣੀ, ਆਹ ਚੀਜ਼ ਪਿੱਛੋਂ ਰਹਿਣੀ, ਟਾਈਟ ਹੋਈ ਜਾਊਗਾ, ਪਰ ਖੁੱਲਣਾ ਨਹੀਂ ਹੈਗਾ।
ਹੂੰ
ਔਰ ਸਿੱਧਾ ਮੂੰਹ ਹੋਏ ਨਾ ਇਦਾਂ, ਇੱਕ ਚੀਜ਼ ਨਾਲ ਅੜ ਕੇ ਫੇਰ ਟਾਇਰ ਵਿੱਚ ਰਹਿਣੇ ਆ।
ਹੂੰ ਹੂੰ
ਖੁੱਲਣ ਦਾ ਤਾਂ ਮਤਲਬ ਗੁੰਜਾਇਸ਼ ਹੀ ਨਹੀਂ ਹੈਗੀ।
ਉਧਰ ਨੂੰ ਬਸ ਪੁਲੀ ਵੱਲ ਨੂੰ ਰੱਖੀ, ਹੌਲੀ ਹੌਲੀ ਤੁਰਦਾ ਨਾ ਰੁਕੀ ਜਾਈਂ, ਉਹਨੂੰ ਗਾਂਹ ਕਰੀ ਜਾ, ਠੀਕ ਆ।
ਖਲੋਇਆ ਫਿਰ।
ਹੂੰ
ਚੱਲ ਚੱਲ, ਹੌਲੀ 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 ਹੌਲੀ, ਝਟਕੇ ਨਾ ਮਾਰੀ, ਪੱਧਰਾ ਪੱਧਰਾ। ਬਣੀ ਤੇ ਸਹੀ ਆ ਥੋੜੀ ਜਿਹੀ, ਵੈਸੇ ਨਿਕਲ ਆਏ ਆ, ਤਾਂ ਹੀ ਮੈਂ ਇਹ ਦੋ ਪਵਾਤੇ ਸੀ। ਬੈਲਟ ਫਿਰ ਕਰਤੀ, ਮੈਂ ਕਿਹਾ ਕਿਤੇ ਵਿੱਚ ਰਹਿ ਗਿਆ ਕੁੜੀ ਆ।
ਹੂੰ ਤੁਰ ਪਿਆ ਪਾਣੀ, ਤੁਰ ਪਿਆ।
ਹਾਂ, ਤੁਰ ਪਿਆ।
ਬਣੀ ਵੀਡੀਓ ਕਿ ਨਹੀਂ?
ਪਤਾ ਨਹੀਂ, ਹੁਣ ਵੇਹਨੇ ਆ ਕੀ ਬਣਾ। ਇਹਦੀ ਕਹਿਣ ਡਿਆ ਤੈਨੂੰ ਇਹਦੀ ਬਣਾਉਣੀ ਪੁਲੀ ਦਾ, ਉਹ ਨਿਕਲਦਾ ਨਾ ਵਿੱਚੋਂ, ਉਹ ਬਣਾਉਣੀ ਬਣਾਈ ਸੀ।
ਬਣਾਈ ਤਾਂ ਹੈਗੀ ਆ, ਮੈਂ ਕਿਹੜੀ ਘੱਟ ਹੀ ਆ।
ਹਾਂਜੀ, ਵੀਡੀਓ ਬਣਾਤੀ ਮੋਨੂ ਵੀਰ ਨੇ, ਪਤਾ ਨਹੀਂ ਵੀਡੀਓ ਸਹੀ ਬਣੀ ਕਿ ਨਹੀਂ ਬਣੀ। ਆਪਾਂ ਆਹ ਜੁਗਾੜ ਲਾਇਆ ਸੀ ਸੰਗਲ ਪਾ ਕੇ, ਇਧਰੋਂ ਟੋਜਨ ਪਾ ਕੇ ਦਾ ਸਰੀਆ ਪਾਇਆ ਸੀ ਚਾਲੀ ਫੁੱਟ ਦਾ। ਇਹ ਜੁਗਾੜ ਕੀਤੇ ਸੀ ਸਾਰੇ ਤੇ ਤਰੀਕਾ ਇਹ ਜਿਹੜਾ ਆਪਣਾ ਕਾਮਯਾਬ ਹੋ ਗਿਆ ਆ। ਇਹਦਾ ਰੱਸਾ ਵੀ ਪਾਇਆ ਸੀ ਨਾਲ ਆਪਾਂ ਦੂਸਰੀ ਸਾਈਡ ਤੇ, ਜੇ ਵਿੱਚ ਟੁੱਟ ਜਾਂਦਾ ਤੇ ਅਸੀਂ ਬਾਹਰ ਕੱਢ ਲੈਣਾ ਸੀ। ਰੱਸਾ ਪਾਇਆ ਸੀ ਨਾਲ, ਜੇ ਟੁੱਟ ਜਾਂਦਾ ਫਿਰ ਬਾਹਰ ਕੱਢ ਲੈਣਾ ਸੀ ਵਿੱਚੋਂ ਪਿਛਲੀ ਸਾਈਡ ਤੋਂ। ਬਾਕੀ ਪਾਣੀ ਚੱਲ ਪਿਆ ਹੁਣ, ਤਰੀਕਾ ਆਪਣਾ ਕਾਮਯਾਬ ਹੋ ਗਿਆ। ਇਹ ਮੋਨੂ ਵੀਰ ਜਿਹਨੇ ਹਿੰਮਤ ਮਾਰ ਕੇ ਕੱਢ ਲਿਆ ਬਾਹਰ ਸਾਰਾ, ਉੱਦਾਂ ਨਹੀਂ ਨਿਕਲਣਾ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।